ਹੈਲੋ, ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਰਦੀਆਂ ਦੇ ਵਿੱਚ ਖਾਈ ਦਿੱਤੀ ਜਾਣ ਵਾਲੀ ਬਹੁਤ ਹੀ ਤਾਜ਼ੀ ਤਾਜ਼ੀ ਪੰਜੀਰੀ। ਉਹਦੇ ਵਾਸਤੇ ਆਪਣੇ ਡੇਢ ਕਿਲੋ ਘਿਓ ਲਿੱਤੇ, ਘਿਓ ਆਪਣੇ ਘਰ ਦਾ ਹੀ ਆ, ਤੇ ਅੱਧਾ ਕਿਲੋ ਬਦਾਮ, ਪਾਈਆ ਦਾਖਾਂ ਤੇ ਅੱਧਾ ਕਿਲੋ ਕਾਜੂ, ਪਾਈਆ ਅਖਰੋਟ ਦੀ ਗਿਰੀ, ਖਸਖਸ, ਬੇਲਗੁੱਦ, ਮਗਜ, ਮੇਥੇ ਤੇ ਕਮਰਕਸ ਤੇ ਫੁੱਲ ਮਖਾਣੇ। ਹੁਣ ਪਹਿਲਾਂ ਆਪਾਂ ਬਦਾਮਾਂ ਨੂੰ, ਕਾਜੂਆਂ ਨੂੰ ਤੇ ਇਹਨਾਂ ਨੂੰ ਪੀਸ ਲਾਂਗੇ, ਤੇ ਫਿਰ ਆਪਾਂ ਜਿਹੜੀ ਗੂੰਦ ਆ ਇਹਨੂੰ ਥੋੜ੍ਹੀ ਜਿਹੀ ਘਿਓ 'ਚ ਫਰਾਈ ਕਰਕੇ ਇਹਨੂੰ ਪੀਸ ਲਾਂਗੇ, ਫਿਰ ਮਖਾਣਿਆਂ ਨੂੰ ਘਿਓ 'ਚ ਫਰਾਈ ਕਰਕੇ ਪੀਸ ਲਾਂਗੇ। ਆਓ ਆਪਾਂ ਤਿਆਰ ਕਰਦੇ ਹਾਂ। ਹਾਂਜੀ, ਦੇਖੋ ਸਾਡੇ ਛੋਟੇ ਸਰਦਾਰ ਜੀ ਖਾਲਸਾ ਜੀ ਅੱਜ ਨਾ ਪੰਜੀਰੀ ਲਾ ਰਹੇ ਨੇ। ਖਾਲਸਾ ਜੀ, ਕੀ ਕਰ ਰਹੇ ਹੋ? ਹਾਂਜੀ, ਜਿਹੜੀ ਆਪਾਂ ਖਸਖਸ ਪਾਵਾਂਗੇ ਉਹਨੂੰ ਆਪਾਂ ਨਾ ਇੱਦਾਂ ਹੀ ਬਿਨਾਂ ਘਿਓ ਤੋਂ ਥੋੜ੍ਹੀ ਜਿਹੀ ਰੋਸਟਡ ਕਰ ਲਾਂਗੇ। ਰੋਸਟ ਕਰਕੇ ਫਿਰ ਇਹਨੂੰ ਪਾਵਾਂਗੇ, ਕਿਉਂਕਿ ਇਹ ਇੱਦਾਂ ਭੁੰਨੀ ਹੋਈ ਹੋਈ ਪੀਸੀ ਜਾਂਦੀ ਹੈ, ਨਹੀਂ ਨਹੀਂ ਪੀਸੀ ਜਾਂਦੀ। ਹਾਂਜੀ, ਦੇਖੋ ਕਤੀਰਾ ਗੋਂਦ ਨੂੰ ਆਪਾਂ ਇਹ ਭੁੰਨ ਲਾਂਗੇ ਦੇਸੀ ਘਿਓ ਦੇ ਵਿੱਚ ਹੀ, ਫਿਰ ਆਪਾਂ ਇਹਨੂੰ ਮਿਕਸੀ ਰਾਹੀਂ ਗ੍ਰਾਈਂਡ ਕਰ ਲਾਂਗੇ। ਹਾਂਜੀ, ਹੁਣ ਆਪਾਂ ਆਹ ਮਖਾਣੇ ਨੇ ਜਿਹੜੇ ਫੁੱਲ ਮਖਾਣੇ, ਇਹਨਾਂ ਨੂੰ ਵੀ ਥੋੜ੍ਹੇ ਜਿਹੇ ਘਿਓ ਦੇ ਵਿੱਚ ਦੇਸੀ ਚ ਰੋਸਟਡ ਕਰ ਲਾਂਗੇ। ਹਾਂਜੀ, ਦੇਖੋ ਸਾਡੇ ਖਾਲਸੇ ਨੇ ਹੁਣ ਆਟਾ ਭੁੰਨ ਲਿਆ, ਲਗਾਤਾਰ ਲੱਗਿਆ ਪਿਆ ਇਹ। ਦੇਖੋ ਕਿੰਨੀ ਵਧੀਆ ਬਣੀ ਆ। ਲਾਈਕ ਤੇ ਕਮੈਂਟ ਜ਼ਰੂਰ ਕਰਨਾ ਵੀਡੀਓ ਨੂੰ। ਹਾਂਜੀ, ਹੁਣ ਆਪਣੀ ਪਨੀਰੀ ਦੇਖੋ ਬਣ ਕੇ ਤਿਆਰ ਆ। ਦੇਖੋ ਕਿੰਨੀ ਵਧੀਆ ਬਣੀ ਆ। ਸਰਦੀਆਂ ਦੇ ਵਿੱਚ ਇਹ ਬਹੁਤ ਹੀ ਵਧੀਆ ਲੱਗਦੀ ਹੈ। ਤੁਸੀਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ, ਸ਼ੇਅਰ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।